ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦਾ ਮਾਨ Babbu Maan ਇਨੀ ਦਿਨੀ ਚਰਚਾ ਦੇ ਵਿੱਚ ਨੇ ਔਰ ਆਪਣੀ ਨਵੀਂ ਫਿਲਮ ਦਾ ਜਿਹੜਾ ਇੱਕ ਪੋਸਟਰ ਹੈ, ਫਸਟ ਲੁੱਕ ਹੈ, ਉਹ ਵੀ ਰਿਲੀਜ਼ ਕਰ ਦਿੱਤਾ। ਫਿਲਮ ਦਾ ਨਾਮ ਹੈ ਸੁੱਚਾ ਸੂਰਮਾ, ਜੋ ਅਗਲੇ ਮਹੀਨੇ ਰਿਲੀਜ਼ ਹੋਵੇਗੀ ਔਰ ਫੈਨਸ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੈ। ਹਾਲ ਹੀ ਦੇ ਵਿੱਚ ਉਹ ਸਿਡਨੀ ਗਏ ਹੋਏ ਨੇ, ਆਸਟ੍ਰੇਲੀਆ ਗਏ ਹੋਏ ਨੇ ਤੇ ਆਪਣੇ ਲਗਾਤਾਰ ਸ਼ੋਅ ਲਾ ਰਹੇ ਨੇ। ਤੇ ਇਸ ਦੇ ਚਲਦਿਆਂ ਹੀ, ਕਿਉਂਕਿ ਦੇਖਿਆ ਜਾਂਦਾ ਕਿ Babbu Maan ਦੇ ਕਈ actor, ਕਈ ਸਿੰਗਰ ਵੀ, ਕਈ ਕਲਾਕਾਰ ਵੀ ਫੈਨ ਨੇ, ਤੇ ਇੱਕ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗਿਆ ਕਿ ਪੰਜਾਬ ਦੇ ਵਿੱਚ ਬੈਠਿਆਂ ਵੱਡਾ Grewal ਤੋਂ ਵੇਟ ਨਹੀਂ ਹੋਇਆ, ਆਸਟ੍ਰੇਲੀਆ ਜਾ ਨਹੀਂ ਹੋਇਆ, ਪਰ ਵੀਡੀਓ ਕਾਲ ਤੇ ਉਹਨਾਂ ਦਾ ਜਿਹੜਾ ਲਾਈਵ ਸ਼ੋਅ ਦੇਖਿਆ ਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੱਤੀਆਂ ਨੇ ਔਰ ਉਹ ਜਿਹੜੀ ਝਲਕ ਹੈ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਔਰ ਵੱਡਾ Grewal ਨੇ ਉਸ ਕੈਪਸ਼ਨ ਦੇ ਵਿੱਚ, ਉਸ ਵੀਡੀਓ ਦੇ ਵਿੱਚ ਕੀ ਲਿਖਿਆ, ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਵੱਡਾ Grewal ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਵੀਡੀਓ ਔਰ ਫੋਟੋ ਸਾਂਝੀ ਕਰਦੇ ਹੋਏ ਲਿਖਿਆ, ਉਸਤਾਦ ਦਾ ਲਾਈਵ ਸ਼ੋਅ ਦੇਖ ਰਿਹਾ, ਸਿਰਾ ਹੋ ਗਿਆ, ਵੀਡੀਓ ਕਾਲ ਤੇ ਗੱਲ ਹੋਈ, ਉਸਤਾਦ ਨੂੰ ਸੁੱਚਾ ਸੂਰਮਾ ਲਈ ਕੰਗ੍ਰੈਟਸ ਕਿਹਾ, ਕੌਣ ਕੌਣ ਦੇਖ ਰਿਹਾ ਸ਼ੋਅ। ਸੋ ਕੈਪਸ਼ਨ ਦੇ ਵਿੱਚ ਵੱਡਾ Grewal ਨੇ ਨਾਲੇ ਸੁੱਚਾ ਸੂਰਮਾ ਦੀਆਂ ਵਧਾਈਆਂ ਦਿੱਤੀਆਂ ਤੇ ਕਿਹਾ ਕਿ ਉਸਤਾਦ ਦੇ ਨਾਲ ਵੀਡੀਓ ਕਾਲ ਤੇ ਗੱਲ ਹੋਈ, ਕਿਉਂਕਿ ਕਈ ਕਲਾਕਾਰ ਉਹਨਾਂ ਨੂੰ, Babbu Maan ਨੂੰ ਉਸਤਾਦ ਕਹਿ ਕੇ ਬੁਲਾਉਂਦੇ ਨੇ, ਕਈ ਕੱਟੜ ਫੈਨ ਨੇ ਉਹਨਾਂ ਦੇ। ਤੇ ਹੁਣ ਕੌਣ-ਕੌਣ Babbu Maan ਦੀ ਫਿਲਮ ਸੁੱਚਾ ਸੂਰਮਾ ਦੀ ਵੇਟ ਕਰ ਰਿਹਾ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। ਪੰਜਾਬ ਦਾ ਮਾਨ Babbu Maan ਇਨੀ ਦਿਨੀ ਚਰਚਾ ਦੇ ਵਿੱਚ ਨੇ ਔਰ ਆਪਣੀ ਨਵੀਂ ਫਿਲਮ ਦਾ ਜਿਹੜਾ ਇੱਕ ਪੋਸਟਰ ਹੈ, ਫਸਟ ਲੁੱਕ ਹੈ, ਉਹ ਵੀ ਰਿਲੀਜ਼ ਕਰ ਦਿੱਤਾ। ਫਿਲਮ ਦਾ ਨਾਮ ਹੈ ਸੁੱਚਾ ਸੂਰਮਾ, ਜੋ ਅਗਲੇ ਮਹੀਨੇ ਰਿਲੀਜ਼ ਹੋਵੇਗੀ ਔਰ ਫੈਨਸ ਨੂੰ ਬੇਸਬਰੀ ਦੇ ਨਾਲ ਇੰਤਜ਼ਾਰ ਹੈ। ਹਾਲ ਹੀ ਦੇ ਵਿੱਚ ਉਹ ਸਿਡਨੀ ਗਏ ਹੋਏ ਨੇ, ਆਸਟ੍ਰੇਲੀਆ ਗਏ ਹੋਏ ਨੇ ਤੇ ਆਪਣੇ ਲਗਾਤਾਰ ਸ਼ੋਅ ਲਾ ਰਹੇ ਨੇ। ਤੇ ਇਸ ਦੇ ਚਲਦਿਆਂ ਹੀ, ਕਿਉਂਕਿ ਦੇਖਿਆ ਜਾਂਦਾ ਕਿ Babbu Maan ਦੇ ਕਈ actor, ਕਈ ਸਿੰਗਰ ਵੀ, ਕਈ ਕਲਾਕਾਰ ਵੀ ਫੈਨ ਨੇ, ਤੇ ਇੱਕ ਤੁਹਾਡੇ ਨਾਲ ਵੀਡੀਓ ਸਾਂਝੀ ਕਰਨ ਲੱਗਿਆ ਕਿ ਪੰਜਾਬ ਦੇ ਵਿੱਚ ਬੈਠਿਆਂ ਵੱਡਾ Grewal ਤੋਂ ਵੇਟ ਨਹੀਂ ਹੋਇਆ, ਆਸਟ੍ਰੇਲੀਆ ਜਾ ਨਹੀਂ ਹੋਇਆ, ਪਰ ਵੀਡੀਓ ਕਾਲ ਤੇ ਉਹਨਾਂ ਦਾ ਜਿਹੜਾ ਲਾਈਵ ਸ਼ੋਅ ਦੇਖਿਆ ਤੇ ਉਹਨਾਂ ਨੂੰ ਸ਼ੁਭ ਕਾਮਨਾਵਾਂ ਵੀ ਦਿੱਤੀਆਂ ਨੇ ਔਰ ਉਹ ਜਿਹੜੀ ਝਲਕ ਹੈ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਔਰ ਵੱਡਾ Grewal ਨੇ ਉਸ ਕੈਪਸ਼ਨ ਦੇ ਵਿੱਚ, ਉਸ ਵੀਡੀਓ ਦੇ ਵਿੱਚ ਕੀ ਲਿਖਿਆ, ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। ਵੱਡਾ Grewal ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ ਵੀਡੀਓ ਔਰ ਫੋਟੋ ਸਾਂਝੀ ਕਰਦੇ ਹੋਏ ਲਿਖਿਆ, ਉਸਤਾਦ ਦਾ ਲਾਈਵ ਸ਼ੋਅ ਦੇਖ ਰਿਹਾ, ਸਿਰਾ ਹੋ ਗਿਆ, ਵੀਡੀਓ ਕਾਲ ਤੇ ਗੱਲ ਹੋਈ, ਉਸਤਾਦ ਨੂੰ ਸੁੱਚਾ ਸੂਰਮਾ ਲਈ ਕੰਗ੍ਰੈਟਸ ਕਿਹਾ, ਕੌਣ-ਕੌਣ ਦੇਖ ਰਿਹਾ ਸ਼ੋਅ। ਸੋ ਕੈਪਸ਼ਨ ਦੇ ਵਿੱਚ ਵੱਡਾ Grewal ਨੇ ਨਾਲੇ ਸੁੱਚਾ ਸੂਰਮਾ ਦੀਆਂ ਵਧਾਈਆਂ ਦਿੱਤੀਆਂ ਤੇ ਕਿਹਾ ਕਿ ਉਸਤਾਦ ਦੇ ਨਾਲ ਵੀਡੀਓ ਕਾਲ ਤੇ ਗੱਲ ਹੋਈ, ਕਿਉਂਕਿ ਕਈ ਕਲਾਕਾਰ ਉਹਨਾਂ ਨੂੰ, Babbu Maan ਨੂੰ ਉਸਤਾਦ ਕਹਿ ਕੇ ਬੁਲਾਉਂਦੇ ਨੇ, ਕਈ ਕੱਟੜ ਫੈਨ ਨੇ ਉਹਨਾਂ ਦੇ। ਤੇ ਹੁਣ ਕੌਣ-ਕੌਣ Babbu Maan ਦੀ ਫਿਲਮ ਸੁੱਚਾ ਸੂਰਮਾ ਦੀ ਵੇਟ ਕਰ ਰਿਹਾ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।